ਹੁਣ ਪੰਜਾਬ ਸਰਕਾਰ ਕਰਜ਼ਾ ਮਾਫੀ ਦੇ ਲਈ ਪੇਸਟੀਸਾਈਡ ਸਟੋਰ ਮਾਲਕਾਂ ਤੋਂ ਪੈਸਾ ਇਕੱਠਾ ਕਰਨ ਦੇ ਵਿੱਚ ਲੱਗੀ ਹੋਈ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਕਹਿਣਾ ਜਲੰਧਰ ਨੇੜਲੇ ਪਿੰਡ ਨਵਾਂ ਪਿੰਡ ਦੋਨੇਵਾਲ ਦੇ ਇੱਕ ਪੇਸਟੀਸਾਈਡ ਸਟੋਰ ਮਾਲਕ ਦਾ। ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਦਾ ਹੈ। ਪਿੰਡ ਦੋਨੇਵਾਲ ਦੇ ਥਿੰਦ ਪੇਸਟੀਸਾਈਡ ਸਟੋਰ ਦੇ ਮਾਲਕ ਨੇ ਖੇਤੀਬਾੜੀ ਅਫਸਰ ਤੇ ਦੋਸ਼ ਲਗਾਏ ਨੇ ਕਿ ਬੀਤੀ 11/7/2017 ਨੂੰ ਤਕਰੀਬਨ ਸ਼ਾਮ ਦੇ 6:30 ਵਜੇ ਖੇਤੀਬਾੜੀ ਅਫਸਰ ਜੁਗਰਾਜ ਸਿੰਘ ਸਮੇਤ 4 ਸਟਾਫ ਮੁਲਾਜ਼ਮ ਉਸ ਦੀ ਦੁਕਾਨ ਤੇ ਪਹੁੰਚੇ ਅਤੇ ਉਸ ਦੀ ਦੁਕਾਨ ਦੀ ਪਹਿਲਾਂ ਤਾਂ ਚੈਕਿੰਗ ਕੀਤੀ ਗਈ ਅਤੇ ਬਾਅਦ ਦੇ ਵਿੱਚ ਉਸ ਨੂੰ ਕਹਿਣ ਲੱਗੇ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਰਾਸ਼ੀ ਨੂੰ ਪੂਰਾ ਕਰਨ ਵਾਸਤੇ ਪੈਸੇ ਇਕੱਠੇ ਕਰਨ ਦੇ ਲਈ ਉਹਨਾਂ ਨੂੰ ਹੁਕਮ ਦਿੱਤੇ ਗਏ ਨੇ ਤੇ ਕਿਹਾ ਗਿਆ ਕਿ ਪੈਸੇ ਜਿਵੇਂ ਮਰਜ਼ੀ ਇਕੱਠੇ ਕਰੋ ਅਤੇ ਇਸ ਤੋਂ ਬਾਅਦ ਉਸ ਤੋਂ 10,000 ਰੁਪਏ ਦੀ ਮੰਗ ਕੀਤੀ ਗਈ, ਪਰ ਮਾਮਲਾ 8,000 ਤੇ ਨਿਬੜ ਗਿਆ ਅਤੇ ਉਕਤ ਮੁਲਾਜ਼ਮ 8,000 ਰੁਪਏ ਲੈ ਕੇ ਉੱਥੋਂ ਚਲੇ ਗਏ। ਜਿਸ ਸਬੰਧ ਦੇ ਵਿੱਚ ਉਕਤ ਪੇਸਟੀਸਾਈਡ ਸਟੋਰ ਮਾਲਕ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਪ੍ਰੈਸ ਨੂੰ ਸਾਰੀ ਜਾਣਕਾਰੀ ਦਿੱਤੀ ਗਈ ਹੈ। ਪਰ ਜਦੋਂ ਪੱਤਰਕਾਰਾਂ ਨੇ ਉਕਤ ਜ਼ਿਲ੍ਹਾ ਚੀਫ ਜੁਗਰਾਜ ਸਿੰਘ ਦਾ ਪੱਖ ਜਾਣਨ ਦੇ ਲਈ ਉਹਨਾਂ ਦੇ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਕਤ ਅਫਸਰ ਨੇ ਪੱਤਰਕਾਰਾਂ ਦਾ ਫੋਨ ਚੁੱਕਣਾ ਹੀ ਬੰਦ ਕਰ ਦਿੱਤਾ।
ਮੈਂ ਬਿੱਕਰ ਸਿੰਘ, ਨਵਾਂ ਪਿੰਡ ਖਾਲੇਵਾਲ ਜੀ। ਮੈਂ ਨਵਾਂ ਪਿੰਡ ਖਾਲੇ ਦੁਕਾਨ ਦਵਾਈਆਂ ਦੀ ਥਿੰਦ ਪੈਸਟਾ ਸਟੋਰ ਨਾਂ 'ਤੇ ਕਰਦਾ ਹਾਂ ਜੀ। ਸ਼ਾਮ ਨੂੰ 6:30 ਵਜੇ ਚੀਫ ਐਗਰੀਕਲਚਰ ਸਟੋਰ ਨਵਾਂ ਪਿੰਡ ਖਾਲੇਵਾਲ ਪਹੁੰਚੇ ਆਪਣੇ ਸਟਾਫ ਸਮੇਤ ਔਰ ਅੰਦਰ ਬੈਠਦਿਆਂ ਸਾਰ ਹੀ ਉਹਨਾਂ ਨੇ ਮੇਰੇ ਕੋਲੋਂ ਆਪਣੇ ਸਟਾਕ ਰਜਿਸਟਰ ਤੇ ਬਿੱਲ ਬੁੱਕਾਂ ਮੰਗੀਆਂ। ਮੈਂ ਉਹਨਾਂ ਨੂੰ ਆਪਣੇ ਸਟਾਕ ਤੇ ਬਿੱਲ ਬੁੱਕਾਂ ਦੇ ਦਿੱਤੀਆਂ, ਉਹਨਾਂ ਨੇ ਚੈੱਕ ਕੀਤੀਆਂ ਔਰ ਨਾਲ ਹੀ ਗਡਾਊਨ ਚੈੱਕ ਕਰਨ ਦੇ ਲਈ ਮੇਰੇ ਕੋਲ ਉਹਨਾਂ ਨੇ ਆਗਿਆ ਮੰਗੀ ਤੇ ਮੈਂ ਉਹਨਾਂ ਨੂੰ ਆਪਣੀਆਂ ਚਾਬੀਆਂ ਦੇ ਦਿੱਤੀਆਂ। ਉਹਨਾਂ ਨੇ ਗਡਾਊਨ ਦੀ ਚੈਕਿੰਗ ਕੀਤੀ। ਜਦੋਂ ਉਹਨਾਂ ਵਿੱਚ ਉਹਨਾਂ ਨੂੰ ਕੁਝ ਵੀ ਨਾ ਮਿਲਿਆ ਤਾਂ ਆਣ ਕੇ ਉਹਨਾਂ ਚੀਫ ਨੂੰ ਦੱਸਿਆ ਕਿ ਸਾਨੂੰ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ, ਤਾਂ ਉਹਨਾਂ ਨੇ ਮੇਰੇ ਨਾਲ ਪੈਸੇ ਲੈਣ ਵਾਸਤੇ ਸੌਦਾ ਕਰਨਾ ਸ਼ੁਰੂ ਕਰ ਦਿੱਤਾ। ਨਾਲ ਹੀ ਉਹਨਾਂ ਕਿਹਾ ਕਿ ਸਾਨੂੰ ਤਾਂ ਬੜੀਆਂ ਮਜਬੂਰੀਆਂ ਨੇ, ਪਰੇਸ਼ਾਨੀਆਂ ਨੇ, ਸਾਨੂੰ ਕੈਪਟਨ ਸਾਹਿਬ ਸਰਕਾਰ ਨੇ ਬੜਾ ਪਰੇਸ਼ਾਨ ਤੰਗ ਕਰ ਰੱਖਿਆ ਹੈ ਕਿ ਸਾਨੀ ਕਰਜ਼ਾ ਮਾਫੀ ਕਰਨ ਦਾ ਐਲਾਨ ਕਰ ਚੁੱਕੇ ਹਾਂ ਔਰ ਪੈਸੇ ਦੀ ਬੜੀ ਜ਼ਰੂਰਤ ਹੈ, ਸਾਨੂੰ ਸਾਰੇ ਚੀਫਾਂ ਨੂੰ ਕਰੋੜ ਰੁਪਈਆ ਇਕੱਠਾ ਕਰਨ ਦੇ ਲਈ ਕਹਿ ਦਿੱਤਾ ਹੈ, ਤਾਂ ਤੁਸੀਂ 10,000 ਰੁਪਏ ਮੰਗੋ। ਤਾਂ ਮੈਂ ਉਹਨਾਂ ਨੂੰ ਪੈਸੇ ਦੇਣ ਤੋਂ ਨਾ ਕੀਤੀ, 5,000 ਰੁਪਇਆ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੈਸੇ ਮੇਰੇ ਕੋਲ ਨਹੀਂ ਫੜੇ, ਕਹਿੰਦੇ ਪੈਸੇ ਘੱਟ ਹਨ, ਲੇਕਿਨ 6,000 ਦਿੱਤਾ, ਨਹੀਂ ਫੜੇ। ਫਿਰ 8,000 ਤੇ ਸੌਦਾ ਤੈਅ ਹੋ ਗਿਆ ਤਾਂ ਉੱਠ ਕੇ ਉਹ ਬਾਹਰ ਚਲੇ ਗਏ, ਲੇਕਿਨ ਆਪਣੇ ਡਰਾਈਵਰ ਨੂੰ ਭੇਜਿਆ, ਉਹਨਾਂ ਨੇ ਪੈਸੇ ਮੇਰੇ ਕੋਲ ਲੈ ਕੇ ਆਪਣੀ ਜੇਬ 'ਚ ਪਾ ਲਏ ਤੇ ਚਲੇ ਗਏ। ਕੋਲੋਂ ਮੰਗ ਕਰਦਾ ਜੀ, ਜੋ ਚੀਫ ਸਾਹਿਬ ਨੇ ਗਲਤੀ ਕੀਤੀ ਉਹਨੂੰ ਸਖਤ ਤੋਂ ਸਜ਼ਾ ਦਿੱਤੀ ਜਾਵੇ। ਜੋ ਪੈਸੇ ਦਿੱਤੇ ਆ ਮੈਂ ਆਪਣੀ ਜੇਬ 'ਚੋਂ ਨਹੀਂ ਦਿੱਤੇ, ਮੈਂ ਤਾਂ ਫਾਰਮਰ ਕੋਲੋਂ ਲੈ ਕੇ ਪੂਰੇ ਕਰਕੇ ਦਊਂਗਾ, ਕਿਉਂਕਿ ਆਪਣੇ ਕੋਲੋਂ ਪੈਸੇ ਨਹੀਂ ਦੇ ਸਕਦੇ। ਇਸ ਕਰਕੇ ਜ਼ਿਮੀਂਦਾਰ ਦੀ ਜੇਬ ਤੇ ਡਾਕਾ ਡਾਲ ਰਹੇ ਨੇ, ਇਹਨਾਂ ਨੂੰ ਸਖਤ ਤੋਂ ਸਜ਼ਾਵਾਂ ਦਿੱਤੀਆਂ ਜਾਣ, ਜੋ ਕਿ ਅੱਗੇ ਤੋਂ ਗਰੀਬ ਜਨਤਾ ਦੇ ਕੋਲੋਂ ਪੈਸੇ ਵਸੂਲਣ ਦਾ ਮੌਕਾ ਨਾ ਦਿੱਤਾ ਜਾਵੇ।
ਲੋਹੀਆਂ ਖਾਸ ਤੋਂ ਕੈਮਰਾਮੈਨ ਸੁਖਵੀਰ ਸਿੰਘ ਤਲਵਾੜ ਦੇ ਨਾਲ ਲਵਪ੍ਰੀਤ ਸਿੰਘ ਦੀ ਰਿਪੋਰਟ, Pehredar ਟੀਵੀ।